मैं अभिनय, चार पांच मोटरसाइकिल खड़ी हुई थी।
ਕੈਮਰੇ ਵੱਲ ਦੇਖੋ।
चार पांच मोटरसाइकिल खड़ी हुई थी, तो ये बोले, चलो लाला, बैक बैक करके दूसरी गली में लगा देते हैं, ठीक है। तो इन्होंने बैक किया।
ਇੱਟਾਂ ਕਿਉਂ ਮਾਰੀਆਂ ਤੁਸੀਂ?
है?
ਇੱਟਾਂ ਕਿਹਦੇ ਵੱਲੋਂ ਵੱਜੀਆਂ?
ईटा भी जो बात पूरी है वो बता रहा हूँ।
जल्दी में बता देना।
तो इन्होंने गाड़ी बैक की। बैक की तो वो मोटरसाइकिल डिग गई। मोटरसाइकिल डिगने के बाद मैं बोला, लाला, मोटरसाइकिल चक दो। मोटरसाइकिल मैंने सीधी की। मोटरसाइकिल सीधी करने के बाद में हम लोग गाड़ी उधर साइड में लगा के घर चले गए। घर जाने के बाद में <clears throat> 15 minute के बाद में कोई सरदार जी थे, वो आए।
आए।
वो आए। इनसे बातचीत हो रही, मैं अंदर बैठा था। फिर मैं बाहर बाद में निकला तो हमने कहा, चलो अंदर बैठ के बातचीत कर लेते हैं। अंदर आए।
उसके बाद क्या हुआ? पानी पूनी पी लिया? उसके बाद फिर क्या हुआ?
हाँ, पानी आनी पी लिया। पानी पीने के बाद में बोले, लाला, चलो गाड़ी बैक से साइड में ले आए। तो ये आगे आगे, मैं पीछे पीछे। तो सरदार जी ने <clears throat> इनसे कोई टोंट कसी। टोंट कसी, गाड़ी चलाना अभी सीखो, मैं सिखाऊंगा, ये वो। इनकी हुई मुआ चावरी।
वहीं से लड़ाई शुरू हो गई?
वहाँ से लड़ाई शुरू हुई तो इनके लोग के ईंट पत्थर चलने लगे। मैं वहीं से हुई।
स्टार्टिंग कहाँ से हुई? अच्छा, दोनों तरफ से ईंटें चल रही थी?
नहीं, एक इनकी बातचीत होते होते हुए इनके यहाँ पाँच सात आठ बंदे थे। उन्हें वो आए, लड़ने लगे, ईंट चलाने लगे। मैं साइड में चला गया। मैं साइड में जाके 100 नंबर पे मैंने फ़ोन किया। पुलिस आई।
मतलब दोनों तरफ से ईंटें चली?
इनके साथ ये तो बेचारे ईंट चली और इनको धक्का देके गिरा दिया। ये तो लंबे लंबे हो गए ईंट के साइड में जाके। ये तो लेट गए। फिर इनके भाई जो आए, उनसे बुआ चावरी, उनके ईंट से ईंट, ईंट से ईंट। तो हम बुढ़े आदमी, हम कहाँ लड़ेंगे? मैंने जाके साइड में 100 नंबर पे फोन किया, पुलिस आई।
100 नंबर फोन कर
पुलिस ने कहा, पुलिस बोली
कितने बंदे इंजर्ड है? घायल कितने बंदे हैं?
दो।
इलाज चल रहा है? मतलब जम के गुंडागर्दी हुई?
है?
गुंडागर्दी जम के हुई?
मुश्किल से 5-7 मिनट।
मैंने कहा, गुंडागर्दी हुई थी वहाँ पे?
नहीं, गुंडागर्दी यही है, ईंट पत्थर चले थे।
बस ठीक है।
ਲੜਾਈ ਕਰਮਚਾਰ ਕਲੋਨੀ ਤੇ ਗਲੀ ਨੰਬਰ ਕਿੰਨਾ ਵਾ? 10/2 ਦੇ ਵਿੱਚ ਅਸੀਂ ਆਏ ਸੀਗੇ ਘੇ ਲੈ ਕੇ ਦੋ ਤੇਰਾ, ਤੇ ਅਸੀਂ ਅੰਦਰ ਆਪਣਾ ਖਾਂਦੇ ਪੀਂਦੇ ਸੀਗੇ।
ਠੀਕ ਹੈ, ਇਹ ਗੱਡੀ ਆਈ ਵਿੱਚੋਂ, ਗੱਡੀ ਆਈ ਮੋਟਰਸਾਈਕਲ ਦੇ ਵਿੱਚ ਵੱਜੀ ਆ। ਠੀਕ ਹੈ, ਅਸੀਂ ਫਿਰ ਅੰਦਰ ਬੈਠੇ, ਸਾਨੂੰ ਕਿਸੇ ਨੇ ਗੁਆਂਢੀਆਂ ਨੇ ਦੱਸਿਆ, ਕਹਿੰਦੇ ਗੱਡੀ ਮਾਰ ਗਈ ਮੋਟਰਸਾਈਕਲ ਦੇ ਵਿੱਚ। ਮੇਰਾ ਬੇਟਾ ਇੱਦਾਂ ਹੀ ਨਿਕਲਿਆ ਬਾਹਰ, ਨਿਕਲ ਕੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੋਚ ਹੋਈ ਆ ਤਾਂ ਆਪਾਂ ਕਰਾ ਲਾਂਗੇ। ਤਾਂ ਇਹਨਾਂ ਦੇ ਵਿੱਚੋਂ ਪੰਜ ਜਣੇ ਆਏ ਆ। ਇਹ ਬੇਟੀ ਸੀ, ਪਤਾ ਨਹੀਂ ਨੂੰਹ ਸੀਗੀ, ਪਤਾ ਨਹੀਂ ਮਾਂ ਸੀਗੀ, ਤੇ ਤਿੰਨ ਭਰਾ ਸੀਗੇ। ਤਿੰਨ ਭਰਾ ਆਣ ਕੇ ਇੱਦਾਂ ਹੀ ਮੈਂ ਖੜਾ, ਇੱਦਾਂ ਹੀ ਮੇਰਾ ਮੁੰਡਾ ਖੜਾ, ਤਾਂ ਕਹਿੰਦਾ ਗੱਡੀ ਮੈਂ ਮਾਰੀ ਆ ਕਹਿੰਦਾ। ਤਾਂ ਉਹ ਕਹਿੰਦਾ ਅੰਕਲ ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ? ਤਾਂ ਕਿ ਉਹਨੇ ਇੱਥੋਂ ਬੋਦਿਆਂ ਤੋਂ ਫੜ ਕੇ ਨਾ ਇੱਦਾਂ ਹੀ ਇੱਟ ਫੜ ਲਈ, ਇੱਥੇ ਮਾਰੀ ਉਹਦੇ, 10 ਟਾਂਕੇ ਲੱਗੇ ਹੋਏ ਆ ਮੁੰਡੇ ਦੇ 10 ਟਾਂਕੇ, ਉਹ ਵੀ ਹਸਪੀਟਲ ਦਾਖਲ ਆ।
ਤੁਹਾਡੇ
ਤੇ ਉਸ ਤੋਂ ਬਾਅਦ ਮੈਂ ਅਜੇ ਛਡਾਉਂਦਾ ਵੀ ਪਿਆ, ਮੈਂ ਕਿਹਾ ਭਾਜੀ ਖੜ ਕੇ ਗੱਲ ਕਰ ਲਓ, ਭਾਜੀ ਖੜ ਕੇ ਗੱਲ ਕਰ ਲਓ। ਕਿੱਥੇ ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ ਇਹਨਾਂ ਨੇ।
ਸਾਡੇ ਕੋਈ ਜੈਂਟਸ ਆਪਣਾ ਸੀਗਾ ਨਹੀਂ, ਆਹੀ ਸੀਗੇ ਤੇ
ਫਿਰ ਮੇਰੀ ਕੁੜੀਆਂ ਮੇਰੀਆਂ ਆਈਆਂ ਹੋਈਆਂ ਸੀਗੀਆਂ, ਹੋਰ ਰਿਸ਼ਤੇਦਾਰ ਆਏ ਹੋਏ ਸੀਗੇ। ਤਾਂ ਉਹਨਾਂ ਨੇ ਕੀ ਕੀਤਾ, ਏਦਾਂ ਕੁੜੀ ਨੇ ਨਾ ਗੋਦੀ ਮੁੰਡਾ ਲਿੱਤਾ ਸੀ, ਗੇਟ ਦੇ ਵਿੱਚ ਖੜੀ ਸੀਗੀ, ਇਹਨੇ ਪਹਿਲੇ ਨੇ ਇੱਟ ਮਾਰੀ ਉਹਦੇ ਹਾਲ। ਇੰਨਾ ਸ਼ੁਕਰ ਹੈ ਵੀ ਦੋਤੇ ਦੇ ਨਹੀਂ ਲੱਗੀ, ਕੁੜੀ ਦੇ ਇੱਥੇ ਹੱਥ ਦੇ ਇੱਟ ਲੱਗ ਕੇ ਨਿਕਲ ਗਈ ਆ।
ਹੁਣ ਕੀ ਹੋਇਆ?
ਫਿਰ ਅਸੀਂ ਇੱਥੇ ਆਣ ਕੇ ਕੰਪਲੇਂਟ ਕਰਾਈ।
ਅੱਛਾ,
ਅੱਜ 8 ਦਿਨ ਹੋ ਗਏ ਆ, ਬੁੱਧਵਾਰ ਹੋ ਗਿਆ ਅੱਜ, ਪਿਛਲੇ ਬੁੱਧਵਾਰ ਦੀ ਲੜਾਈ ਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਇੱਥੇ।
ਨਾਲੇ ਕਹਿੰਦਾ ਬੰਦਾ ਬਿਠਾਇਆ, ਤੁਹਾਨੂੰ ਬਿਠਾਇਆ ਸਵੇਰ ਦਾ ਇੱਥੇ
ਆ ਬੰਦਾ ਮੇਰਾ ਕੁੜਮ ਬਿਠਾਇਆ ਸਵੇਰ 8 ਵਜੇ ਦਾ।
8 ਵਜੇ।
ਹਾਂ, ਨਾ ਕੋਈ ਰੋਟੀ, ਨਾ ਪਾਣੀ, ਨਾ ਚਾਹ, ਕੁਛ ਵੀ ਨਹੀਂ।
ਕਿਹੜਾ ਥਾਣਾ ਪੈਂਦਾ ਜੀ?
ਇਹ ਹੈਗਾ ਆਪਣੇ ਸ਼ਿਵਾਜੀ ਨਗਰ ਚੌਂਕੀ,
ਨਿਊਜ਼ ਵਾਲੀ
ਕੀ ਕਾਰਵਾਈ ਚਾਹੁੰਦੇ ਹੁਣ ਹੋਣੀ ਚਾਹੀਦੀ ਹੈ?
ਸ਼ਿਵਾਜੀ ਨਗਰ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਹੈ?
ਕਾਰਵਾਈ ਕੀ ਆਈ ਤਾਂ ਕਹਿੰਦੇ ਵੀ ਉਹ ਬੰਦੇ ਨੂੰ ਛੱਡਣ, ਉਹ ਸਾਨੂੰ ਜਦ ਮਰਜ਼ੀ ਬੁਲਾ ਲੈਣ, ਸਾਡੇ ਫੋਨ ਨੰਬਰ ਇਹਨਾਂ ਦੇ ਕੋਲ ਆ, ਜਦ ਮਰਜ਼ੀ ਸਾਨੂੰ ਬੁਲਾ ਲੈਣ, ਆਈ ਆਉਣ ਨੂੰ ਤਿਆਰ ਆ।
ਦੋਨੇ ਪਾਰਟੀ ਸੱਟਾਂ ਵੱਜੀਆਂ, ਦੋਨੇ ਪਾਰਟੀ ਸੱਟਾਂ ਵੱਜੀਆਂ, ਉਹਨਾਂ ਦੀ ਵੱਜੀਆਂ?
ਉਹਨਾਂ ਦੀ ਵੀ ਲੱਗੀਆਂ, ਸਾਡੇ ਜ਼ਿਆਦਾ ਲੱਗੀਆਂ।
ਕਿੰਨੇ ਬੰਦੇ ਵੱਜੇ ਤੁਹਾਡੇ?
ਸਾਡੇ ਉਹ ਕੁੜੀਆਂ ਦੇ ਲੱਗੀਆਂ, ਕੁੜੀਆਂ ਨੇ ਵੀ ਆ ਜਾਣਾ ਆ। ਤੇ ਮੇਰੇ ਘਰ ਵਾਲੀ ਨੇ ਇਹਨਾਂ ਨੇ ਕੁੱਟੀ ਹੈ, ਇਹਨਾਂ ਦੀਆਂ ਜਨਾਨੀਆਂ ਨੇ।
ਮੈਡੀਕਲ ਸਿਵਲ ਦੇ ਵਿੱਚ ਹੋਇਆ ਹੋਇਆ।
ਸਿਵਲ ਦੇ ਵਿੱਚ ਹੋਇਆ।
ਗੁਰਪ੍ਰੀਤ।
ਕੀ ਹੋਇਆ? ਕੀ ਕਾਰਨ?
ਕਿਹੜੇ?
ਮੇਰੇ ਸਾਲੇ ਦੇ ਆਪਣਾ ਸੱਟਾਂ ਵੱਜੀਆਂ ਨੇ, ਇਹਨਾਂ ਨੇ ਇੱਟ ਮਾਰੀ ਹੈ। ਉਹਦੇ ਆਪਣੇ ਸਿਵਲ ਦੇ ਵਿੱਚ ਐਮਐਲਆਰ ਕੱਟੀ ਗਈ ਹੈ, ਸੀਟੀ ਸਕੈਨ ਵੀ ਹੋਈ ਹੈ। ਸੀਟੀ ਸਕੈਨ ਦੀ ਰਿਪੋਰਟ ਵੀ ਇਹਨਾਂ ਕੋਲ ਪਹੁੰਚੀ ਹੋਈ ਹੈ, ਐਮਐਲਆਰ ਦੀ ਰਿਪੋਰਟ ਵੀ ਇਹਨਾਂ ਕੋਲ ਪਹੁੰਚੀ ਹੋਈ ਹੈ। ਦੋ ਤਿੰਨ ਵਾਰੀ ਇਹਨਾਂ ਨੇ ਫੋਨ ਤੇ ਵੀ ਆਪਣਾ ਗੱਲਬਾਤ ਕੀਤੀ ਇਹਨਾਂ ਨਾਲ ਤੇ ਦੋ ਜਾਂ ਤਿੰਨ ਵਾਰੀ ਅਸੀਂ ਥਾਣੇ ਵੀ ਆਏ ਆ। ਇਹ ਕਹਿੰਦੇ ਜੀ ਆਪਣਾ ਕਰਾਂਗੇ, ਉਹ ਆਪਣਾ ਇੱਧਰ ਆ ਉੱਧਰ ਆ, ਕਰਦੇ ਕਰਦੇ ਅੱਜ ਸਵੇਰੇ ਸਾਡੇ ਕੋਲ ਆਏ ਆ। ਸਵੇਰੇ ਸਾਡੇ ਕੋਲ ਆ ਕੇ ਆਪਣਾ ਸਾਨੂੰ ਆਪਣਾ ਇੱਥੇ ਲੈ ਆਏ ਆ। ਅਸੀਂ ਸਵੇਰ ਦੇ 7:30 7:45 ਵਜੇ ਇੱਥੇ ਬੈਠੇ ਆ। ਉਸ ਤੋਂ ਬਾਅਦ ਉਹਨਾਂ ਦਾ ਕੋਈ ਪਾਰਟੀ ਵਾਲਾ ਹੁਣ 5 ਮਿੰਟ ਪਹਿਲਾਂ ਆਇਆ ਇੱਕ ਬੰਦਾ, ਹਜੇ ਬਾਕੀ ਕੋਈ ਇਹਨਾਂ ਦਾ ਇੰਚਾਰਜ ਆਇਆ ਨਹੀਂ ਹੈ।
ਭਾਈ, ਲੜਾਈ ਦਾ ਕਾਰਨ ਕੀ ਸੀ?
ਲੜਾਈ ਦਾ ਕਾਰਨ ਕੁਛ ਨਹੀਂ ਸੀਗਾ ਜੀ। ਮੋੜ ਤੇ ਆਪਣਾ ਮੇਰੇ ਸਾਲੇ ਦਾ ਮੋਟਰਸਾਈਕਲ ਸੀਗਾ, ਮੇਰੇ ਘਰ ਦੇ ਬਾਹਰ ਖੜਾ ਸੀਗਾ। ਇਹਨਾਂ ਨੇ ਗੱਡੀ ਲਿਆ ਕੇ ਵਿੱਚ ਮਾਰੀ ਹੈ। ਉਹਨੇ ਮੇਰੇ ਸਾਲੇ ਨੇ ਪੁੱਛਿਆ ਕਿ ਆਪਣਾ ਕੀ ਬਈ ਤੂੰ ਆਪਣਾ ਗੱਡੀ ਕਿਹਨੇ ਮਾਰੀ ਗਲੀ 'ਚ ਪੁੱਛਦਾ ਸੀ। ਜਾਨੂ ਆਪਣਾ ਸਾਡੇ ਗੁਆਂਢੀਆਂ ਨੇ ਦੱਸਤਾ ਕਿ ਭਾਈ ਇਹਨਾਂ ਨੇ ਮਾਰੀ ਹੈ। ਜਾਨੂ ਉਹ ਆ ਗਏ, ਇਹ ਮੇਰੇ ਸਾਲੇ ਨੇ ਕਿਹਾ ਕਿ ਭਾਈ ਤੁਹਾਨੂੰ ਗੱਡੀ ਨਹੀਂ ਆਉਂਦੀ ਵੀਰ ਜੀ ਚਲਾਣੀ, ਤੇ ਇਹਨੇ ਨੂੰ ਆਪਣਾ ਉਹਨੇ ਇੱਟ ਚੱਕ ਕੇ ਸਿਰ 'ਚ ਮਾਰਤੀ। ਉਸ ਤੋਂ ਬਾਅਦ ਆਪਣਾ ਸਾਡੀ ਲੇਡੀ ਸੀਗੀਆਂ, ਬੱਚੇ ਸੀਗੇ, ਉਹਨਾਂ ਦੇ ਇੱਟਾਂ ਆਪਣੇ ਦਾਗਣੀਆਂ ਸ਼ੁਰੂ ਕਰਤੀਆਂ।
ਚੱਲ ਵੀਡੀਓ ਕੋਈ ਕੈਮਰੇ ਦੀ ਜਾਂ ਏਦਾਂ ਕੋਈ?
ਹਾਂ, ਇੱਟਾਂ ਚਲਾਣੀ ਸ਼ੁਰੂ। ਨਹੀਂ ਵੀਰ ਜੀ, ਉਹ ਵਾਲਾ ਮਹੱਲੇ 'ਚ ਆਪਣਾ ਸ਼ਹਿਰ ਹੋ ਸਕਦਾ ਆਪਣਾ ਕੋਈ ਕੈਮਰਾ ਲੱਗਿਆ ਹੋਵੇ ਤਾਂ ਉਹਨੂੰ ਪਤਾ ਕਰਨਾ ਪੈਣਾ, ਸਾਡੇ ਘਰੇ ਕੈਮਰਾ ਨਹੀਂ ਲੱਗਿਆ ਹੋਇਆ।
ਹੁਣ ਕੀ ਇੱਥੇ ਕੀ ਮੁਸ਼ਕਲ ਆ ਰਹੀ ਹੈ?
ਇੱਥੇ ਆਪਣੇ ਮੇਰੇ ਫਾਦਰ ਸਾਹਿਬ ਨੂੰ ਸਵੇਰ ਦਾ ਬਿਠਾਇਆ ਹੋਇਆ ਤੇ ਉਹਨਾਂ ਦੇ ਪਾਰਟੀ ਵੱਲੋਂ ਆਪਣਾ ਅਸੀਂ ਸਵੇਰ ਦੇ 8 ਵਜੇ ਬੈਠੇ ਆ ਤੇ ਉਹਨਾਂ ਨੂੰ ਫੋਨ ਕਰ ਕਰਕੇ ਆਪਣਾ ਹੁਣ ਉਹਨਾਂ ਦਾ ਬੰਦਾ ਆਪਣਾ 5-7 ਮਿੰਟ ਪਹਿਲਾਂ ਬੰਦਾ ਉਹਨਾਂ ਦਾ ਆਇਆ। ਇੱਕ ਬੰਦਾ ਆਇਆ, ਬਾਕੀ ਉਹਨਾਂ ਦੇ ਤਿੰਨ ਭਰਾ ਸੀਗੇ, ਬਾਕੀ ਉਹਨਾਂ ਦੇ ਘਰ ਦੇ ਸੀਗੇ, ਕੋਈ ਨਹੀਂ ਆਇਆ ਹੈਗਾ। ਇੱਕੋ ਹੀ ਇਕੱਲਾ ਇੱਕ ਸਿੰਗਲ ਆਪਣਾ ਉਹਨਾਂ ਦਾ ਵਿਚਕਾਰਲਾ ਪਤਾ ਨਹੀਂ ਛੋਟਾ ਭਰਾ ਆਇਆ।
ਮਾਮਲਾ ਕੀ ਹੈ ਸੰਦੀਪ ਭਾਜੀ, ਕਿਹੜੇ ਮਹੱਲੇ ਚ ਹੋਈ ਵਾਰਦਾਤ?
ਇਹ ਨਾ ਇਹ ਮਹੱਲੇ 'ਚ ਕਰਮਸਰ ਕਲੋਨੀ ਵਿੱਚ ਲੜਾਈ ਹੋਈ ਦੋ ਪਾਰਟੀਆਂ ਦੀ।
ਜੀ।
ਤੇ ਜਿਹਦੀ ਪੜਤਾਲ ਸਾਡੇ ਇੰਚਾਰਜ ਸਾਹਿਬ ਕਰ ਰਹੇ ਆ। ਇਹਨਾਂ ਦੋਨਾਂ ਪਾਰਟੀਆਂ ਨੂੰ ਮੈਸੇਜ ਲਾਇਆ ਕਿ ਦੋਨੇ ਪਾਰਟੀਆਂ ਪ੍ਰੈਜ਼ੈਂਟ ਆਣ, ਦੋਨੇ ਪਾਰਟੀਆਂ ਆ ਗਈਆਂ ਨੇ। ਹੁਣ as per MLR, as per ਜੋ ਵੀ ਬਿਆਨਾਤ, ਜਿਹੜੀ ਵੀ ਕਾਰਵਾਈ ਬਣੀ ਉਹ ਕਰ ਦਿੱਤੀ ਜਾਵੇ।
ਬਹੁਤ ਬਹੁਤ ਸ਼ੁਕਰੀਆ।